ਆਪਾਂ ਥੋੜੀ ਇਮੀਗ੍ਰੇਸ਼ਨ ਦੀਆਂ ਜਿਹੜੀਆਂ ਖਬਰਾਂ ਆ।
ਜਾਂ ਇਮੀਗ੍ਰੇਸ਼ਨ ਦੇ ਨਾਲ ਰਿਲੇਟਡ ਵੱਖ-ਵੱਖ ਨਿਊਜ਼ ਆਊਟਲੈਟਸ ਕੀ ਸਟ੍ਰੈਟਜੀ ਆ, ਕੀ ਕਿਸ ਤਰ੍ਹਾਂ ਲੋਕਾਂ ਨੂੰ ਅਰੈਸਟ ਕੀਤਾ ਜਾ ਰਿਹਾ, ਕਿਸ ਤਰ੍ਹਾਂ ਆਈਸ ਦੇ ਏਜੰਟਸ ਨੂੰ ਇੰਸਟਰਕਟ ਕੀਤਾ ਜਾ ਰਿਹਾ ਵੀ ਤੁਹਾਡੀਆਂ ਜਿਹੜੀਆਂ ਜੈਕਟਾਂ ਆ ਉਹਨਾਂ ਤੇ ਆਈਸ ਜਾਂ ਪੁਲਿਸ ਪੂਰੀ ਤਰ੍ਹਾਂ ਦਿਸੇ, ਤਾਂ ਕਿ ਜਿਹੜਾ ਮੀਡੀਆ ਆ ਜੇ ਫੋਟੋਆਂ ਵੀ ਖਿੱਚੇ ਪਏ ਇੱਕ ਤਰ੍ਹਾਂ ਨਾਲ ਡਰ ਵਾਲਾ ਜਿਹੜਾ ਮਾਹੌਲ ਪੈਦਾ ਹੋਵੇ।
ਪਤਾ ਲੱਗੇ ਹੂੰ
ਇਹ ਸਾਰਾ ਕੁਝ ਆਪਾਂ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਦੋ ਹਜ਼ਾਰ ਦੇ ਕਰੀਬ ਪਿਛਲੇ ਦੋ ਦਿਨਾਂ ਦੇ ਵਿੱਚ ਲੋਕ ਅਰੈਸਟ ਕੀਤੇ ਗਏ ਹੈਗੇ ਆ।
ਅਠਾਈ ਸੌ ਤੋਂ ਜ਼ਿਆਦਾ ਹਰਜੋਤ ਸਿੰਘ ਜੀ। ਜੀ ਹੂੰ
ਜੀ। ਸੋ ਸੀਐਨਏ ਦੇ ਸੀਐਨਐਨ ਦੇ ਮੁਤਾਬਕ ਜੋ ਫੈਡਰਲ ਏਜੰਟਸ ਆ ਇਮੀਗ੍ਰੇਸ਼ਨ ਆਪਰੇਸ਼ਨਸ ਦੇ ਵਿੱਚ ਇਨਵੋਲਵ, ਉਹਨਾਂ ਨੂੰ ਇਹ ਕਿਹਾ ਗਿਆ ਆ ਵੀ ਤੁਸੀਂ ਕੈਮਰਾ ਰੈਡੀ ਰਹੋ ਜਦੋਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕਾਂ ਨੂੰ ਅਰੈਸਟ ਕੀਤਾ ਜਾ ਰਿਹਾ ਹੈਗਾ। Made for T V look arrest coincident ਨਹੀਂ ਹੈਗੀ। ਜਿਸ ਤਰ੍ਹਾਂ ਡਾਕਟਰ ਫਿਲ ਦੀ ਵੀ ਕੱਲ ਆਪਾਂ ਗੱਲਬਾਤ ਕੀਤੀ ਸੀ ਵੀ ਕਿਸ ਤਰ੍ਹਾਂ ਉਹਨੂੰ ਵੀ ਦਿਖਾ ਲਿਆ ਗਿਆ ਵੀ ਦੇਖੋ ਜੀ ਅਸੀਂ ਏਦਾਂ ਲੋਕਾਂ ਨੂੰ ਜਿਹੜੇ ਆ ਅਰੈਸਟ ਕਰ ਰਹੇ ਹੈਗੇ ਆ। ਡਾਕਟਰ ਫਿਲ ਮੈਗਰਿਊ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਵੀ ਜਿਹੜਾ ਅਨਾਉਂਸ ਕੀਤਾ ਸੀ ਵੀ ਕਿਸ ਤਰ੍ਹਾਂ ਉਹਨਾਂ ਦੀ ਜਿਹੜੀ ਆ ਟੌਮ ਹੋਮਨ ਦੇ ਨਾਲ ਰਲ ਕੇ ਉਹਨਾਂ ਨੇ ਜੋ ਦੇਖਿਆ ਵੀ ਕਿਸ ਤਰ੍ਹਾਂ ਲੋਕ ਅਰੈਸਟ ਹੋ ਰਹੇ ਹੈਗੇ ਆ। ਸ਼ਿਕਾਗੋ ਦੇ ਵਿੱਚ ਆਪਰੇਸ਼ਨ ਹੋ ਰਹੇ ਆ, ਸ਼ਿਕਾਗੋ 'ਚੋਂ ਵੱਡੀ ਗਿਣਤੀ 'ਚ ਲੋਕਾਂ ਨੂੰ ਜਿਹੜਾ ਅਰੈਸਟ ਕੀਤਾ ਗਿਆ ਹੈਗਾ। ਘਰਾਂ 'ਚੋਂ ਅਰੈਸਟ ਕੀਤੇ ਗਏ ਆ। ਚਰਚ ਦੇ ਵਿੱਚੋਂ ਵੀ ਇੱਕ ਖਬਰ ਆ ਰਹੀ ਆ ਵੀ ਚਰਚ ਵਿੱਚ ਵੀ ਜੋ ਲੋਕਾਂ ਨੂੰ ਅਰੈਸਟ ਕੀਤਾ ਗਿਆ ਆ। ਜੈਨੀਫਰ ਇਮਨੇਜ਼, ਉਹਦਾ ਇੱਕ ਕਜ਼ਨ ਸੀ, ਕਹਿੰਦੇ ਵੀ ਫੈਡਰਲ ਏਜੰਟਸ ਨੇ ਨਿਊਯਾਰਕ ਨਿਊ ਜਰਸੀ ਏਰੀਏ ਦੇ ਵਿੱਚ ਅਰੈਸਟ ਕੀਤਾ ਵੀ ਉਹ ਤਾਂ ਕਿਸੇ ਨੂੰ ਹਾਰਮ ਨਹੀਂ ਕਰਦਾ ਸੀ, ਕੋਈ ਉਹਦਾ ਕ੍ਰਿਮੀਨਲ ਹਿਸਟਰੀ ਨਹੀਂ ਸੀ, ਸਿਰਫ ਆਪਣੀ ਕੋਈ ਭਤੀਜੀ ਦੀ ਉਹ ਟੇਕ ਕੇਅਰ ਕਰਦਾ ਸੀ ਕਿਉਂਕਿ ਭਾਣਜੀ ਦੀ, ਕਿਉਂਕਿ ਉਹਦੀ ਭੈਣ ਦੀ ਜਿਹੜੀ ਡੈਥ ਹੋ ਗਈ ਸੀ। ਸੋ ਬਹੁਤ ਸਾਰੇ ਲੋਕ ਇਦਾਂ ਦੇ ਖਬਰਾਂ ਆ ਰਹੀਆਂ ਹੈਗੀਆਂ। ਸ਼ਿਕਾਗੋ ਦੇ ਵਿੱਚੋਂ ਇੱਕ ਨੇਟਿਵ ਆਫ ਮੈਕਸੀਕੋ ਬੀਬੀ ਸੀ, ਉਹ ਕਹਿੰਦੀ ਵੀ ਮੈਂ ਤੀਹ ਸਾਲਾਂ ਤੋਂ ਇੱਥੇ ਰਹਿੰਦੀ ਸੀ ਤੇ ਉਸ ਨੂੰ ਜਿਹੜਾ ਅਰੈਸਟ ਕਰ ਲਿਆ ਗਿਆ ਹੈਗਾ। ਸੋ ਕਾਫੀ ਨੇਸ਼ਨ ਵਾਈਡ ਕਹਿੰਦੇ ਵੀ ਸੋਮਵਾਰ ਨੂੰ ਗਿਆਰਾਂ ਸੌ ਉਣਾਨਵੇਂ ਲੋਕ ਅਰੈਸਟ ਕੀਤੇ ਗਏ ਆ ਤੇ ਅੱਠ ਸੌ ਤਰਵੰਜਾ ਜੋ ਆਈਸ ਵਾਲਿਆਂ ਨੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਰੱਖਿਆ ਹੈਗਾ ਆ। ਤੇ ਇਸ ਤੋਂ ਬਿਨਾਂ ਨੌ ਸੌ ਛਪੰਜਾ ਲੋਕ ਹੋਰ ਅਰੈਸਟ ਕੀਤੇ ਗਏ ਸੀ, ਜਿਨ੍ਹਾਂ ਚੋਂ ਪੰਜ ਸੌ ਚੁਰੰਜਾ ਨੂੰ ਡਿਟੇਨਰਸ ਦੇ ਅੰਡਰ ਜੋ ਰੱਖਿਆ ਗਿਆ ਹੈਗਾ। ਆਈਸ ਕਹਿੰਦੇ ਵੀ ਇੱਕ ਤਰ੍ਹਾਂ ਨਾਲ ਵਾਈਡ ਨੈਟ ਕ੍ਰੀਏਟ ਕਰ ਰਹੀ ਆ, ਵੱਖ-ਵੱਖ ਏਰੀਏ ਦੇ ਵਿੱਚ ਪਿਕ ਕਰ ਰਹੇ ਹੈਗੇ ਆ ਵੀ ਕਿਸ ਤਰ੍ਹਾਂ ਆਪਾਂ ਕਿਹੜੇ-ਕਿਹੜੇ ਸ਼ਹਿਰਾਂ ਦੇ ਵਿੱਚ ਜਿਹੜਾ ਇੱਕ ਇੱਕ ਤਰ੍ਹਾਂ ਨਾਲ ਅਟੈਕ ਕਰਨਾ ਹੈ, ਕਿੱਥੇ-ਕਿੱਥੇ ਜਾ ਕੇ ਜਿਹੜੇ ਲੋਕ ਆ ਉਹਨਾਂ ਨੂੰ ਅਰੈਸਟ ਕਰਨਾ ਹੈਗਾ। ਇਮੀਗ੍ਰੇਸ਼ਨ ਆਫੀਸਰਸ ਜੋ ਉਹਨਾਂ ਦਾ ਮਿਸ਼ਨ ਹੁਣ ਕਹਿੰਦੇ ਇਹੀ ਆ ਕਿ nobody gets a free pass, ਇਹ ਐਸੋਸੀਏਟਡ ਪ੍ਰੈਸ ਰਿਪੋਰਟ ਕਰ ਰਿਹਾ ਹੈਗਾ।
ਬਿਲਕੁਲ ਇਸ ਟਾਈਮ ਜਿਹੜੇ ਹਾਲਾਤ ਆ ਬਹੁਤ ਜ਼ਿਆਦਾ ਇਹਨਾਂ ਲੋਕਾਂ ਦੇ ਲਈ ਜਿਹੜੇ ਉਹ ਬਣੇ ਪਏ ਆ। ਅ, ਇੱਕ ਸਾਡੇ ਵੀਰ ਪੁੱਛਦੇ ਵੀ ਗ੍ਰੀਨ ਕਾਰਡ ਰੱਖੀਏ ਆਪਣੇ ਕੋਲ ਕਿ ਪਾਸਪੋਰਟ ਰੱਖੀਏ? ਭਾਈ ਕੋਈ ਨਾ ਕੋਈ ਡਾਕੂਮੈਂਟ ਜ਼ਰੂਰ ਰੱਖੋ, ਫੋਨ ਦੇ ਵਿੱਚ ਫੋਟੋ ਖਿੱਚ ਕੇ ਜਿਹੜੀ ਆ ਉਹ ਰੱਖੋ। ਉੱਦਾਂ ਤਾਂ ਕਹਿੰਦੇ ਆ ਵੀ ਗ੍ਰੀਨ ਕਾਰਡ ਨਾਲ ਕੈਰੀ ਕਰਨਾ ਚਾਹੀਦਾ, ਪਰ ਗਵਾਚਣ ਦੇ ਡਰ ਖਣੋ ਤੁਸੀਂ ਐਟਲੀਸਟ ਕਾਪੀ ਤਾਂ ਉਹਦੀ ਜਿਹੜੀ ਆ ਉਹ ਬਣਾ ਕੇ ਅ, ਜ਼ਰੂਰ ਰੱਖੋ। ਜੇ ਤੁਹਾਨੂੰ ਲੱਗਦਾ ਵੀ ਤੁਸੀਂ ਨਹੀਂ ਗਵਾਉਂਗੇ ਤਾਂ ਇਹਨੂੰ ਵੀ ਜਿਹੜਾ ਉਹ ਨਾਲ ਰੱਖਿਆ ਜਿਹੜਾ ਉਹ ਜਾ ਸਕਦਾ ਆ। ਉਹ ਅ, ਇਹ ਇਹ I think Harjot Singh ji ਪਤਾ ਨਹੀਂ ਕਨਫਰਮ ਕਰ ਸਕਦੇ ਆਈਸ ਵਾਲੇ ਜਾਂ ਨਹੀਂ, ਅ, ਆਪਾਂ ਵੀ ਪੁੱਛਣ ਦੀ ਉਹਨਾਂ ਨੂੰ ਕੋਸ਼ਿਸ਼ ਕਰਾਂਗੇ ਵੀ ਹੁਣ ਜਿੱਦਾਂ ਰੀਅਲ ਆਈਡੀ ਦੇ ਵਿੱਚ ਇਮੀਗ੍ਰੇਸ਼ਨ ਸਟੇਟਸ ਇਹ ਹੁੰਦਾ ਆ ਕਿ ਉਹ ਉਹ ਇਨਫ ਆ ਲੋਕਾਂ ਦੀ ਜਿਹੜੀ ਆ ਡਾਕੂਮੈਂਟੇਸ਼ਨ ਦੇ ਲਈ। ਜੇ ਪਤਾ ਲੱਗਾ ਕਿਸੇ ਦੇ ਨਾਲ ਗੱਲਬਾਤ ਹੋਈ ਤਾਂ ਆਪਾਂ ਪਤਾ ਕਰਨ ਦੀ ਜਿਹੜੀ ਉਹ ਚੀਜ਼ ਦੀ ਜ਼ਰੂਰ ਕੋਸ਼ਿਸ਼ ਅ, ਕਰਾਂਗੇ। ਓਵਰਆਲ ਇਮੀਗ੍ਰੇਸ਼ਨ ਦੇ ਬਾਬਤ ਜਿਹੜੀ ਨਵੀਂ ਬਣੀ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਦੀ ਸਕੱਤਰ ਕ੍ਰਿਸਟੀ ਨਿਓਮ, ਉਹ ਵੀ ਨਾਲ ਕਹਿੰਦੇ ਰੇਡਾਂ ਦੇ ਵਿੱਚ ਸ਼ਾਮਲ ਹੋ ਰਹੇ ਹੈਗੇ ਆ। ਅ, ਉਹਨਾਂ ਨੇ ਅ, ਜਿਹੜਾ ਇਹ ਕਿਹਾ ਵੀ ਭਾਈ ਅ, ਇਹ- ਇਹਦੇ ਫੱਟੇ ਇਹ ਜਿਹੜੀ ਪੂਰੀ ਤਰ੍ਹਾਂ ਜਿਹੜੇ ਉਹ ਚੱਕੇ ਪਏ ਨੇ, ਤੇ ਇਕੱਲਾ ਇਹੀ ਨਹੀਂ, ਉਹਨਾਂ ਨੇ ਨਾਲ ਇਹ ਵੀ ਜਿਹੜਾ ਕਿਹਾ ਵੀ ਜਿੰਨੇ ਵੀ ਡਰਟ ਬੈਗਸ ਆ, ਸਮਗਲਰਸ ਆ, ਉਹਨਾਂ ਸਾਰਿਆਂ ਨੂੰ ਅਸੀਂ ਚੱਕ ਕੇ ਜਿਹੜਾ ਆ ਉਹ ਬਾਹਰ ਸਿੱਟਣਾ ਜਿਹੜਾ ਉਹ ਹੈਗਾ ਆ ਤੇ ਅਸੀਂ ਲਗਾਤਾਰ ਸਿੱਟ ਰਹੇ ਹਾਂ। ਅ, ਕ੍ਰਿਸਟੀ ਨਿਓਮ ਨੇ ਕਹਿੰਦੇ ਫੁਟੇਜ ਵੀ ਜਿਹੜੀ ਉਹ ਪੋਸਟ ਕੀਤੀ, ਇਮੇਜ ਦੀ ਇਮੇਜਸ ਪੋਸਟ ਕੀਤੀਆਂ ਰੇਡ ਦੀਆਂ ਵੀ criminal alien with kidnapping, assault, burglary charges is now in custody thanks to ICE. Dirtbags like this will continue to be removed from our streets. Uh, D H S ਦੇ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਦੇ ਜਿਹੜੇ ਸਪੋਕਸਪਰਸਨ ਆ, ਉਹਨਾਂ ਨੇ ਕਿਹਾ ਵੀ ਸਾਡਾ ਜਿਹੜਾ ਆਪਰੇਸ਼ਨ ਆ ਇਸ ਦੇ ਵਿੱਚ ਇੱਕ ਹੀ ਜਿਹੜਾ ਟਾਰਗੇਟ ਅਸੀਂ ਮੁੱਖ ਤੌਰ ਦੇ ਉੱਤੇ ਰੱਖ ਰਹੇ ਆ, ਮਰਡਰਰਸ, ਕਿਡਨੈਪਰਸ ਤੇ ਇੰਡੀਵਿਜੂਅਲਸ ਜਿਨ੍ਹਾਂ ਦੇ ਉੱਤੇ ਅਸੌਲਟ ਜਾਂ ਬਰਗਲਰੀ ਦੇ ਚਾਰਜ ਲੱਗੇ ਆ। ਪਰ ਇਹ ਵੀ ਜਿਹੜਾ ਆਪਾਂ ਜਿੱਦਾਂ ਤੁਸੀਂ ਹਰਜੋਤ ਸਿੰਘ ਜੀ ਦੱਸਿਆ ਵੀ ਅਜਿਹੇ ਇਸ ਦਰਮਿਆਨ ਅਜਿਹੇ ਲੋਕ ਵੀ ਬਹੁਤ ਹੱਥੇ ਜਿਹੜੇ ਇਹਨਾਂ ਦੇ ਚੜ੍ਹਨੇ ਆ, ਚੜ੍ਹ ਰਹੇ ਆ ਵੀ ਜਿਹੜੇ ਕੋਈ ਜਿ- ਜਿਨ੍ਹਾਂ ਨੇ ਕੋਈ ਕ੍ਰਾਈਮ ਵਗੈਰਾ ਜਾਂ ਚਾਰਜ ਤਾਂ ਨਹੀਂ ਕੀਤਾ, ਹਾਂ ਪਰ ਅਮਰੀਕਾ ਦੇ ਵਿੱਚ ਉਹ ਅਨਡਾਕੂਮੈਂਟਡ ਹੈਗੇ ਆ। ਸੋ ਉਹਨਾਂ ਨੂੰ ਵੀ ਨਾਲ ਹੀ ਉਹਨਾਂ ਬੱਸਾਂ 'ਚ ਬਿਠਾ ਕੇ, ਉਹਨਾਂ ਜਹਾਜ਼ਾਂ 'ਚ ਬਿਠਾ ਕੇ ਲਗਾਤਾਰ ਵਾਪਸ ਛੱਡਿਆ ਜਾ ਰਿਹਾ ਆ। ਮੈਕਸੀਕੋ, ਕੋਲੰਬੀਆ ਜਿਨ੍ਹਾਂ ਨੇ ਇੱਕ ਟਾਈਮ ਦੇ ਉੱਤੇ ਜਹਾਜ਼ ਲੈਣ ਤੋਂ ਨਾ ਕਰ ਦਿੱਤੀ ਸੀ, ਇਵੈਂਚੁਅਲੀ ਉਹ ਮੰਨ ਗਏ ਸੀਗੇ। ਉਹਨਾਂ ਨੇ ਇਨਫੈਕਟ ਆਪ ਆਪਣੇ ਜਹਾਜ਼ ਜਿਹੜੇ ਉਹ ਘੱਲੇ। ਕੱਲ ਇਸ ਬਾਬਤ ਜਿਹੜੇ ਹਾਊਸ ਦੇ ਸਪੀਕਰ ਨੇ, ਅ, ਉਹਨਾਂ ਨੇ ਜਿਹੜਾ ਉਹ ਬਿਆਨ ਦਿੱਤਾ, ਮਾਈਕ ਜੌਨਸਨ ਨੇ, ਕਹਿੰਦੇ ਵੀ ਇਹ ਤਾਂ ਬਹੁਤ ਵਧੀਆ ਗੱਲ ਆ, ਪਹਿਲੋਂ ਜਿਹੜੀ ਅੜੀ ਕਰਦੇ ਸੀ ਹੁਣ ਉਹ ਮੰਨੀ ਨਹੀਂ, ਮੰਨਣ ਦੀ ਬਜਾਏ ਉਹ ਆਪਣੇ ਪ੍ਰੈਜ਼ੀਡੈਂਸ਼ੀਅਲ ਪਲੇਨ ਘੱਲ ਰਹੇ ਆ। ਕਹਿੰਦੇ ਵੀ ਇਦਾਂ ਅਸੀਂ ਬਾਕੀ ਮੁਲਕਾਂ ਨੂੰ ਵੀ ਕਹਿੰਦੇ ਆ ਵੀ ਆਪੋ ਆਪਣੇ ਜਿਹੜੇ ਇਲੀਗਲ ਤੁਹਾਡੇ ਸਿਟੀਜ਼ਨ ਇੱਥੇ ਰਹਿ ਰਹੇ ਨੇ, ਤੁਹਾਡੇ ਸਿਟੀਜ਼ਨ ਜੋ ਅਮਰੀਕਾ 'ਚ ਇਲੀਗਲੀ ਇੱਥੇ ਰਹਿ ਰਹੇ ਆ, ਉਹਨਾਂ ਦੇ ਲਈ ਜਹਾਜ਼ ਘੱਲੋ ਤੇ ਜਹਾਜ਼ ਘੱਲ ਕੇ ਅਸੀਂ ਉਹਨਾਂ ਨੂੰ ਵਿੱਚ ਬਿਠਾਉਂਦੇ ਆ ਤੇ ਵਾਪਸ ਲਓ। ਸਾਡੇ ਟੈਕਸ ਪੇਅਰ ਦੀ ਮਨੀ ਜਿਹੜੀ ਇਸ ਦੇ ਵਿੱਚ ਬਹੁਤ ਜ਼ਿਆਦਾ ਸੇਫ ਹੋਊਗੀ, ਸੇਵ ਜਿਹੜੀ ਆ ਉਸ ਦੇ ਵਿੱਚ ਹੋਊਗੀ, ਬਚ ਜਿਹੜੀ ਉਹ ਜਾਊਗੀ। ਉਧਰ ਜਿਹੜੇ ਟੌਮ ਹੋਮਨ ਬਾਰਡਰ ਜ਼ਾਰ ਆ, ਉਹਨਾਂ ਨੇ ਇੱਕ ਵਾਰੀ ਫੇਰ ਇਸ ਚੀਜ਼ ਨੂੰ ਦੁਹਰਾਇਆ ਵੀ ਟਰੰਪ ਹੁਣਾਂ ਨੇ ਜਿਹੜੀ ਸਹੁੰ ਚੱਕੀ ਆ ਵੀ ਅਮਰੀਕਾ ਦੇ ਇਤਿਹਾਸ ਦੇ ਵਿੱਚ ਸਭ ਤੋਂ ਵੱਡਾ ਜਿਹੜਾ ਡੈਪੋਰਟੇਸ਼ਨ ਆਪਰੇਸ਼ਨ ਆ, ਉਸ ਨੂੰ ਰਨ ਜਿਹੜਾ ਉਹ ਕਰਨਾ ਆ, ਤੇ ਕਹਿੰਦੇ ਵੀ ਉਹ ਤੁਸੀਂ ਅਮਰੀਕਾ ਦੇ ਵਿੱਚ ਆਉਂਦੇ ਦਿਨਾਂ 'ਚ ਇਸੇ ਤਰੀਕੇ ਦੇ ਨਾਲ ਦੇਖੋਗੇ। ਤੇ ਸਾਡਾ ਫੋਕਸ ਫਿਰ ਉਹਨਾਂ ਨੇ ਇਹੋ ਹੀ ਕਿਹਾ ਵੀ ਪਬਲਿਕ ਸੇਫਟੀ, ਜਿੰਨੇ ਵੀ ਥ੍ਰੈਟ ਆ ਉਹਨਾਂ ਨੂੰ ਜਿਹੜਾ ਉਹ ਬਚਾਉਣਾ ਆ। ਉਧਰ ਸਟੇਟ ਡਿਪਾਰਟਮੈਂਟ ਨੇ, ਡਿਪਾਰਟਮੈਂਟ ਆਫ ਸਟੇਟ ਨੇ ਯੂਐਸ ਦੇ ਸਿਟੀਜ਼ਨ ਨੂੰ ਬਾਰਡਰ ਦੇ ਨਜ਼ਦੀਕ ਜਿੰਨੇ ਵੀ ਮੈਕਸੀਕੋ ਦੇ ਸ਼ਹਿਰ ਆ ਉੱਥੇ ਜਾਣ ਤੋਂ ਨਾ ਕਰ ਦਿੱਤੀ ਆ। ਉੱਥੇ ਉਹਨਾਂ ਨੇ ਲੈਵਲ ਫੋਰ ਜਿਹੜੀ ਵਾਰਨਿੰਗਸ ਆ ਉਹ ਜਾਰੀ ਕਰ ਦਿੱਤੀਆਂ। ਉਹਨਾਂ ਨੇ ਐਡਵਾਈਜ਼ ਕਰ ਦਿੱਤਾ ਆ ਵੀ ਅਮਰੀਕਨਸ ਮੈਕਸੀਕਨ ਬਾਰਡਰ ਟਾਊਨ ਜਿਹੜੇ ਟੈਕਸਸ ਦੇ ਨਜ਼ਦੀਕ ਪੈਂਦੇ ਆ ਜਾਂ ਅਮਰੀਕਾ ਦੇ ਬਾਰਡਰ ਦੇ ਨਜ਼ਦੀਕ ਕਿਤੇ ਵੀ ਪੈਂਦੇ ਆ, ਉਹਨਾਂ ਦੇ ਵਿੱਚ ਅਮਰੀਕਨਸ ਨਾ ਜਾਣ, ਤੁਹਾਡੀ ਜਾਨ ਨੂੰ ਜਿਹੜਾ ਉੱਥੇ ਖਤਰਾ ਹੋ ਸਕਦਾ ਆ। ਕਹਿੰਦੇ ਵੀ as a precaution U S government employees have been ordered to avoid all travel in and around Reynosa, Rio Bravo outside of daylight hours। ਤੇ ਡਰਟ ਰੋਡਸ ਦੇ ਉੱਤੇ ਕਹਿੰਦੇ ਵੀ ਤੁਸੀਂ ਬਿਲਕੁਲ ਵੀ ਨਾ ਜਿਹੜਾ ਉਹ ਜਾਓ। ਟੈਮਾਲੋਪੀਅਸ ਕਰਕੇ ਜਿਹੜਾ ਸ਼ਹਿਰ ਆ ਉਸ ਨੂੰ ਵਿਸ਼ੇਸ਼ ਤੌਰ ਦੇ ਉੱਤੇ ਲੈਵਲ ਫੋਰ ਜਿਹੜਾ ਉਹ ਕੀਤਾ ਆ, ਜਿਹੜਾ ਮਕੈਲਨ ਟੈਕਸਸ ਦੇ ਆਪੋਜ਼ਿਟ ਸਾਈਡ ਦੇ ਉੱਤੇ ਮੈਕਸੀਕੋ ਦੇ ਵਿੱਚ ਸ਼ਹਿਰ ਪੈਂਦਾ ਹੈ।
ਜੀ, ਮੈਕਸੀਕੋ ਦੇ ਕੁਝ ਏਰੀਏ ਦੇ ਵਿੱਚ ਜਿਹੜੇ ਅਮਰੀਕਨ ਵਿਜ਼ਿਟ ਕਰਨ ਗਏ ਆ, ਉਹਨਾਂ ਦੇ ਉੱਤੇ ਅਟੈਕ ਕੀਤਾ ਗਿਆ, ਕੁੱਟਮਾਰ ਹੋਈ ਹੈਗੀ ਆ ਇਸ ਇਸ਼ੂ ਨੂੰ ਲੈ ਕੇ। ਸੋ ਜਿਹੜੇ ਵੀ ਸਾਡੇ ਸਰੋਤੇ ਸੁਣਦੇ ਆ, ਤੁਸੀਂ ਮੈਕਸੀਕੋ ਵੀ ਕੋਈ ਘੁੰਮਣ ਫਿਰਨ ਜਾ ਰਹੇ ਆ, ਮੇਕ ਸ਼ੋਰ ਕਰਕੇ ਜਾਓ ਵੀ ਕਹੀਂ ਕਿਤੇ ਉੱਥੇ ਡਿਸਟਰਬੈਂਸ ਨਾ ਹੋਵੇ। ਕਈ ਸਰੋਤੇ ਸਾਡੇ ਪੁੱਛ ਰਹੇ ਆ ਵੀ ਕਿੱਥੇ ਕਿੱਥੇ ਰੇਡ ਪਈ ਆ। ਉਹ ਆਪਾਂ ਕੀ ਆ ਵੀ ਦਿਨ ਦੇ ਸ਼ੁਰੂਆਤ ਵੇਲੇ ਨਹੀਂ ਪਤਾ ਲੱਗਦਾ। ਕੱਲ ਜੇ ਸ਼ਾਮ ਦੀਆਂ ਤੁਸੀਂ ਅਪਡੇਟ California ਖਬਰਾਂ ਸੁਣ ਸੁਣੀਆਂ ਹੋਣਗੀਆਂ, ਉਹਦੇ 'ਚ ਸਾਰੇ ਸ਼ਹਿਰਾਂ ਦੇ ਮੈਂ ਨਾਂ ਦੱਸੇ ਸੀ ਕਿੱਥੇ ਕਿੱਥੇ ਰੇਡਸ ਹੋਈਆਂ। ਅੱਜ ਵੀ ਸ਼ਾਮ ਨੂੰ ਜਿਹੜਾ ਅਪਡੇਟ California ਵਾਲਾ ਪ੍ਰੋਗਰਾਮ ਆ, ਉਹਦੇ ਵਿੱਚ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਜਿਹੜੀ ਸੈਕੰਡ ਪ੍ਰੈਜ਼ੀਡੈਂਸੀ ਆ ਡੋਨਲਡ ਟਰੰਪ ਉਹਨਾਂ ਦੀ, ਉਹਨਾਂ ਦਾ ਮੇਨ ਮੁੱਦਾ ਹੀ ਇਸ ਵਾਰੀ ਇਲੀਗਲ ਇਮੀਗ੍ਰੇਸ਼ਨ ਨੂੰ ਲੈ ਕੇ ਸੀਗਾ। ਪਰ ਇਹ ਪਹਿਲੀ ਵਾਰੀ ਹੋ ਰਿਹਾ ਪਈ ਜੋ ਮਿਲਟਰੀ ਆ ਉਸ ਨੂੰ ਵੀ ਯੂਜ਼ ਕੀਤਾ ਜਾ ਰਿਹਾ। ਹੁਣ ਬਾਰਡਰ ਦੇ ਉੱਤੇ ਆਲਰੇਡੀ ਮਿਲਟਰੀ ਲਾਈ ਗਈ ਹੈਗੀ ਆ। ਮਿਲਟਰੀ ਦੇ ਜਹਾਜ਼ਾਂ ਦੇ ਨਾਲ ਹੀ ਲੋਕਾਂ ਨੂੰ ਜਿਹੜਾ ਵਾਪਸ ਆ ਉਹਨਾਂ ਮੁਲਕਾਂ ਦੇ ਵਿੱਚ ਭੇਜਿਆ ਜਾ ਰਿਹਾ ਹੈਗਾ। ਇਹ ਇੱਕ ਤਰ੍ਹਾਂ ਨਾਲ ਕਹਿੰਦੇ ਵੀ ਉਹਨਾਂ ਦੀ ਪ੍ਰੈਜ਼ੀਡੈਂਸ਼ੀਅਲ ਕੈਂਪੇਨ ਦਾ ਪਿੱਲਰ ਸੀਗਾ ਇਲੀਗਲ ਇਮੀਗ੍ਰੇਸ਼ਨ ਨੂੰ ਲੈ ਕੇ। ਹਾਲਾਂਕਿ ਉਹਨਾਂ ਨੇ ਵਾਅਦਾ ਤਾਂ ਇਹ ਕੀਤਾ ਵੀ ਮੈਂ ਗਿਆਰਾਂ ਬਾਰਾਂ ਮਿਲੀਅਨ ਲੋਕ ਡਿਪੋਰਟ ਕਰੂੰਗੇ, ਪਰ ਇਹ ਇੰਪੋਸੀਬਲ ਆ। ਇਹ ਤੁਸੀਂ ਦੇਖ ਹੀ ਸਕਦੇ ਆ ਵੀ ਪਿਛਲੇ ਪੰਜਾਂ ਛੇਆਂ ਦਿਨਾਂ 'ਚ ਜਿੱਦਾਂ ਹਜ਼ਾਰ ਤੋਂ ਵੱਧ ਬੰਦਾ ਨਹੀਂ ਉਹਨਾਂ ਤੋਂ ਜਿਹੜਾ ਫੜ ਹੋਇਆ ਹੈਗਾ, ਤੇ ਬਾਕੀ ਕਿੰਨੇ ਕੁ ਭੇਜੇ ਹੈਗੇ ਆ ਉਹ ਦੋ ਜਹਾਜ਼ ਗੋਟਾਮਾਲਾ ਚਲ ਗਏ, ਦੋ ਮੈਕਸੀਕੋ ਚਲ ਗਏ ਤੇ ਬਾਕੀ ਹਜੇ ਕੋਈ ਖਬਰ ਨਹੀਂ ਆ ਰਹੀ ਹੈਗੀ। ਪਰ ਇਹ ਗੱਲ ਬਿਲਕੁਲ ਸਹੀ ਆ ਵੀ ਯੂ ਐਸ ਅਸਾਈਲਮ ਸਿਸਟਮ ਜਿਹੜਾ ਆ, ਉਹ ਉਹਨਾਂ ਨੇ ਇਹ ਕਿਹਾ ਵੀ ਵਿਦਆਊਟ ਪ੍ਰੋਪਰ ਡਾਕੂਮੈਂਟੇਸ਼ਨ ਉਹਨਾਂ ਨੇ ਉਹ ਬੰਦ ਕਰ ਦਿੱਤਾ ਆਉਣ ਵਾਲੇ ਜਿਹੜੇ ਨਵੇਂ ਲੋਕ ਆਣੇ ਹੈਗੇ ਆ। ਸੋ ਮਿਲਟਰੀ ਬਿਲਕੁਲ ਨਾਲ ਰਲ ਕੇ ਚੱਲ ਰਹੀ ਹੈਗੀ ਆ। ਇਮੀਗ੍ਰੇ ਰਿਫਿਊਜੀ ਐਡਮਿਸ਼ਨ ਟੋਟਲੀ ਸਸਪੈਂਡ ਕਰ ਦਿੱਤਾ ਗਿਆ ਇਨਡੈਫੀਨਿਟਲੀ। ਸੋ ਜੇ ਕੋਈ ਸਰੋਤਾ ਸੋਚ ਰਿਹਾ ਆ ਜਾਂ ਕੋਈ ਕਿਸੇ ਦਾ ਦੋਸਤ ਮਿੱਤਰ ਵੀ ਜੀ ਅਸੀਂ ਇੱਥੇ ਆ ਕੇ ਰਿਫਿਊਜੀ ਹੁਣ ਅਪਲਾਈ ਕਰ ਲਾਂਗੇ, ਕਹਿੰਦੇ ਵੀ within hours after taking office Mister Trump indefinitely pause the U S refugee admission program, ਤੇ ਨਾਲ ਦੀ ਨਾਲ ਉਹਨਾਂ ਨੇ ਆਪਣੇ ਆਫੀਸ਼ੀਅਲਸ ਨੂੰ ਇੰਸਟਰਕਟ ਕੀਤਾ ਵੀ ਸਾਰੇ ਰਿਫਿਊਜੀ ਜਿਹੜੇ ਆ ਉਹਨਾਂ ਦੀ ਐਂਟਰੀ ਨੂੰ ਇਮੀਡੀਏਟਲੀ ਬੰਦ ਕਰ ਦਿੱਤਾ ਜਾਵੇ। ਇਹ ਜੋ ਸੀ ਬੀ ਐਸ ਨਿਊਜ਼ ਆ ਉਹਨਾਂ ਨੇ ਰਿਪੋਰਟ ਕੀਤਾ ਹੈਗਾ। ਕਹਿੰਦੇ ਭਈ ਬਾਈ ਹਜ਼ਾਰ ਤੋਂ ਵੱਧ ਜਿਹੜੇ ਰਿਫਿਊਜੀ ਆਲਰੇਡੀ ਅਪਰੂਵਡ ਸੀ ਜਿਨ੍ਹਾਂ ਨੇ ਯੂ ਐਸ ਏ ਦੇ ਵਿੱਚ ਆਉਣਾ ਸੀਗਾ ਪਿਛਲੇ ਅਠਾਰਾਂ ਤੋਂ ਚੌਵੀ ਮਹੀਨਿਆਂ ਤੋਂ, ਜਿਹੜੀ ਉਹ ਐਪਲੀਕੇਸ਼ਨ ਆ ਉਹਦੇ ਰਾਹੀਂ ਵੀ ਯੂਕਰੇਨ ਦੇ ਬੰਦੇ ਸੀ ਕਾਫੀ, ਅਫਗਾਨਿਸਤਾਨ ਦੇ ਵਿੱਚ ਜਿਹੜੇ ਅਮਰੀਕਨ ਫੌਜੀਆਂ ਦੇ ਲਈ ਜਿਨ੍ਹਾਂ ਨੇ ਕੰਮ ਕੀਤਾ ਸੀ ਉਹਨਾਂ ਦੀਆਂ ਫਲਾਈਟਸ ਤਾਂ ਰੈਡੀ ਸੀਗੀਆਂ ਪਰ ਉਹ ਫਲਾਈਟ ਹੀ ਕੈਂਸਲ ਕਰ ਦਿੱਤੀਆਂ ਗਈਆਂ। ਦੋ ਲੱਖ ਚਾਲੀ ਹਜ਼ਾਰ ਯੂਕਰੇਨੀਅਨਸ ਯੂ ਐਸ ਏ ਦੇ ਵਿੱਚ ਆਏ ਆ, ਜੋ ਇੱਕ ਪਾਲਿਸੀ ਪ੍ਰੈਜ਼ੀਡੈਂਟ ਜੋ ਬਾਈਡਨ ਉਹਨਾਂ ਨੇ ਸ਼ੁਰੂਆਤ ਕੀਤੀ ਸੀ ਜਿਹਦਾ ਨਾਂ ਸੀ ਯੂਨਾਈਟਿੰਗ ਫॉर ਯੂਕਰੇਨ ਪਾਲਿਸੀ। ਉਹਦੇ ਤਹਿਤ U S Citizenship and Immigration Service ਨੇ ਇਹ ਕਿਹਾ ਆ ਵੀ ਇਮੀਡੀਏਟਲੀ ਜਿਹੜੇ ਦੋ ਲੱਖ ਚਾਲੀ ਹਜ਼ਾਰ ਯੂਕਰੇਨੀਅਨ ਯੂ ਐਸ ਦੇ ਵਿੱਚ ਆਏ ਆ ਉਹਨਾਂ ਨੂੰ ਜਿਹੜੀ ਪੈਰੋਲ ਗ੍ਰਾਂਟ ਕਰਨੀ ਸਟਾਪ ਕਰ ਦਿੱਤੀ ਜਾਵੇ। ਇਹ ਇਹ ਵੈਸੇ ਉੱਦਾਂ ਅਨਪਬਲਿਸ਼ਡ ਗਵਰਨਮੈਂਟ ਡਾਟਾ ਆ ਪਰ ਸੀ ਬੀ ਐਸ ਇਹਦੇ ਵਿੱਚ ਰਿਪੋਰਟ ਕਰ ਰਿਹਾ ਹੈਗਾ। ਸੱਤਰ ਹਜ਼ਾਰ ਦੇ ਕਰੀਬ ਜਿਹੜੇ ਅਫਗਾਨ ਉਹਨਾਂ ਨੇ ਅਸਾਈਲਮ ਲਿਆ ਹੈਗਾ, ਸਪੈਸ਼ਲ ਵੀਜ਼ਾ, ਜਿਨ੍ਹਾਂ ਨੇ ਅਮਰੀਕਨ ਮਿਲਟਰੀ ਨੂੰ ਸਪੋਰਟ ਕੀਤਾ ਸੀ, ਉਹ ਵੀ ਕਹਿੰਦੇ ਆਪਣਾ ਜਿਹੜਾ ਲੀਗਲ ਸਟੇਟਸ ਆ ਉਹ ਲੂਜ਼ ਕਰ ਸਕਦੇ ਹੈਗੇ ਆ। ਇਸ ਤੋਂ ਬਿਨਾਂ ਹੋਰ ਪੈਰੋਲ ਬੇਸਡ ਪ੍ਰੋਗਰਾਮ ਸ਼ੁਰੂ ਕੀਤੇ ਗਏ ਸੀ ਬਾਈਡਨ ਸਰਕਾਰ ਵੱਲੋਂ, ਜਿਹਦੇ ਵਿੱਚ ਕਿਊਬਨਸ, ਕਿਊਬਾ ਦੇ ਲੋਕ, ਹੇਸ਼ੀਅਨ, ਨਿਕਾਰਾਗੁਆ, ਵੈਨਜ਼ੂਏਲਾ ਤੇ ਪ੍ਰੈਜ਼ੀਡੈਂਟ ਓਬਾਮਾ ਹੋਣਾ ਦੇ ਟਾਈਮ ਦੇ ਕੁਝ ਸੈਂਟਰਲ ਅਮਰੀਕਨ ਯੂਥ ਜੋ ਇਸ ਮੁਲਕ ਦੇ ਵਿੱਚ ਇਲੀਗਲੀ ਆਏ ਸੀ, ਸੋ ਉਹ ਸਾਰੀਆਂ ਪਾਲਿਸੀਜ਼ ਦੇ ਉੱਤੇ ਵੀ ਜਿਹੜਾ ਇੱਕ ਤਰ੍ਹਾਂ ਨਾਲ ਸਟਾਪ ਹੋਣ ਜਾ ਰਿਹਾ ਹੈਗਾ। ਸੋ ਕਹਿੰਦੇ ਵੀ ਜਸਟ ਮਿੰਟਸ ਜਦੋਂ ਪ੍ਰੈਜ਼ੀਡੈਂਟ ਟਰੰਪ ਉਹਨਾਂ ਨੇ ਸਹੁੰ ਚੱਕੀ ਆ ਉਹ ਤੋਂ ਬਾਅਦ ਇਮੀਡੀਏਟਲੀ ਮਿੰਟਸ ਬਾਅਦ ਹੀ ਮੋਬਾਈਲ ਐਪਲੀਕੇਸ਼ਨ ਜਿਹਨੂੰ ਸੀ ਬੀ ਪੀ ਬੰਦ ਕਰਕੇ ਕਿਹਾ ਜਾਂਦਾ ਸੀ ਉਹ ਬੰਦ ਕਰ ਦਿੱਤੀ ਗਈ ਹੈਗੀ ਆ।
ਹਮ, ਜੀ ਬਿਲਕੁਲ। ਉਧਰ ਜਿਹੜੇ ਗਵਰਨਰ ਗ੍ਰੈਗ ਐਬਟ ਨੇ ਟੈਕਸਸ ਦੇ, ਉਹਨਾਂ ਨੇ ਅ, ਜਿਹੜੀ ਨੈਸ਼ਨਲ ਗਾਰਡ ਆ ਉਹਨਾਂ ਦਾ, ਟੈਕਸਸ ਟੈਕਟੀਕਲ ਬਾਰਡਰ ਫੋਰਸ ਆ, ਉਹਨਾਂ ਨੂੰ ਡਿਪਲੋਏ ਕਰ ਦਿੱਤਾ ਆ। ਉਹਨਾਂ ਨੇ ਡਾਇਰੈਕਟ ਕੀਤਾ ਆ ਵੀ ਜਿਹੜੀ ਟੈਕਸਸ ਮਿਲਟਰੀ ਡਿਪਾਰਟਮੈਂਟ ਆ, ਉਹਦੇ ਵਿੱਚੋਂ ਚਾਰ ਸੌ ਜਿਹੜੇ ਹੋਰ ਫੌਜੀ ਆ, ਉਹਨਾਂ ਨੂੰ ਬਾਰਡਰ ਦੇ ਉੱਤੇ ਘੱਲਿਆ ਜਾਵੇ। ਫੋਰਟ ਵਰਥ ਮਿਲਟਰੀ ਬੇਸ ਤੋਂ ਤੇ ਹਿਊਸਟਨ ਤੋਂ ਕਹਿੰਦੇ ਵੀ ਅੱਜ ਉਹ ਉਹਨਾਂ ਨੇ ਚਾਲੇ ਪਾਏ ਆ। ਸੀ ਵਨ ਥਰਟੀਜ਼ ਦੇ ਨਾਲ ਚਿਨੂਕ ਹੈਲੀਕਾਪਟਰਸ, ਤੇ ਇਸ ਟਾਈਮ ਜਿਹੜੇ ਹਜ਼ਾਰਾਂ ਹੀ ਟੈਕਸਸ ਨੈਸ਼ਨਲ ਗਾਰਡ ਦੇ ਸੋਲਜਰਸ ਆਲਰੇਡੀ ਡਿਪਲੋਏ ਹੋਏ ਨੇ, ਜਿਹੜੇ ਯੂਐਸ ਬਾਰਡਰ ਏਜੰਟਸ ਦੇ ਨਾਲ ਯੂਐਸ ਮੈਕਸੀਕੋ ਦੇ ਬਾਰਡਰ ਦੇ ਉੱਤੇ ਲੱਗੇ ਨੇ, ਤੈਨਾਤ ਨੇ, ਉਹਨਾਂ ਦੇ ਵਿੱਚ ਚਾਰ ਸੌ ਹੋਰ ਫੌਜੀਆਂ ਨੂੰ ਘੱਲ ਦਿੱਤਾ ਗਿਆ ਹੈਗਾ ਆ। ਗਵਰਨਰ ਗਵਰਨਰ ਐਬਟ ਨੇ ਜਿਹੜਾ ਆਖਿਆ ਵੀ ਟੈਕਸਸ ਪਾਰਟਨਰ ਆ ਵਾਈਟ ਹਾਊਸ ਦੇ ਨਾਲ ਇਸ ਕੰਮ ਦੇ ਵਿੱਚ, ਵੀ ਅਸੀਂ ਸਿਕਿਉਰ ਕਰਨਾ ਆ ਟੈਕਸਸ ਮੈਕਸੀਕੋ ਬਾਰਡਰ ਨੂੰ, ਤੇ ਕਹਿੰਦੇ ਵੀ ਮੈਂ ਇਸ ਮਿਸ਼ਨ ਦੇ ਵਿੱਚ ਪੂਰੀ ਤਰ੍ਹਾਂ ਸਪੋਰਟ ਕਰਦਾ ਆ, ਤੇ ਇਸੇ ਲਈ ਟੈਕਸਸ ਟੈਕਟੀਕਲ ਬਾਰਡਰ ਫੋਰਸ ਆ, ਜਿਸ ਦੇ ਵਿੱਚ ਸੈਂਕੜੇ ਫੌਜੀ ਆ, ਉਹਨਾਂ ਨੂੰ ਯੂਐਸ ਬਾਰਡਰ ਪੈਟਰੋਲ ਏਜੰਟਸ ਦੇ ਨਾਲ ਮਿਲ ਕੇ, ਮੋਢੇ ਦੇ ਨਾਲ ਮੋਢਾ ਜੋੜ ਕੇ ਇਲੀਗਲ ਇਮੀਗ੍ਰੈਂਟਸ ਨੂੰ ਸਟਾਪ ਕਰਨ ਦੇ ਵਿੱਚ ਉਹ ਮਦਦ ਕਰਨਗੇ। ਸੋ ਦੋ ਹਜ਼ਾਰ ਤੇਈ ਦੇ ਵਿੱਚ ਗ੍ਰੈਗ ਐਬਟ ਆ, ਉਹਨਾਂ ਨੇ ਟੈਕਸਸ ਟੈਕਟੀਕਲ ਫੋਰਸ ਆ ਉਸ ਦਾ ਅ, ਗਠਨ ਕੀਤਾ ਸੀਗਾ, ਤੇ ਅ, ਉਹਨਾਂ ਦੇ ਮੁਤਾਬਕ Texas Department of Public Safety troopers to the border, ਉਹਨਾਂ ਨੇ ਹੁਣ ਤੱਕ ਪੰਜ ਲੱਖ ਤੀਹ ਹਜ਼ਾਰ ਅੱਠ ਸੌ ਇਲੀਗਲ ਇਮੀਗ੍ਰੈਂਟਸ ਉਹਨਾਂ ਨੇ ਫੜੇ ਨੇ ਤੇ ਪੰਜਾਹ ਹਜ਼ਾਰ ਤਿੰਨ ਸੌ ਤੋਂ ਵੱਧ ਕ੍ਰਿਮੀਨਲ ਫੜੇ ਨੇ, ਤੇ ਛੇ ਸੌ ਬਾਈ ਮਿਲੀਅਨ ਡਾਲਰ ਦੀ ਜਿਹੜੀ ਫੈਂਟਨਲ ਆ, ਉਹ ਵੀ ਇਹਨਾਂ ਨੇ ਸੀਜ਼ ਕੀਤੀ ਆ, ਜੋ ਕਿ ਯੂਐਸ, ਮੈਕਸੀਕੋ, ਕੈਨੇਡਾ ਦੇ ਸਾਰੇ ਲੋਕਾਂ ਨੂੰ ਮਾਰਨ ਦੇ ਲਈ ਕਾਫੀ ਆ।
ਰਾਈਟ now ਜਿਸ ਟਾਈਮ ਆਪਾਂ ਤੁਹਾਡੇ ਨਾਲ ਖਬਰਾਂ ਸਾਂਝੀਆਂ ਕਰ ਰਹੀਆਂ ਆ ਤੇ ਵਾਸ਼ਿੰਗਟਨ ਪੋਸਟ ਇਹ ਰਿਪੋਰਟ ਕਰ ਰਿਹਾ ਭਈ ਆਈਸ ਵਾਲੇ ਡੀਈਏ ਜਿਹੜੇ ਉਹਨਾਂ ਦੇ ਨਾਲ ਤੇ F B I, Drug Enforcement Agency Administration ਤੇ F B I ਦੇ ਏਜੰਟਸ ਨਾਲ ਰਲ ਕੇ ਨਿਊਯਾਰਕ ਦੇ ਵਿੱਚ ਆਪਰੇਸ਼ਨ ਕਰ ਰਹੇ ਆ। ਨਿਊਯਾਰਕ ਸ਼ਹਿਰ ਉਹ ਸ਼ਹਿਰ ਆ ਜਿੱਥੇ ਕਹਿੰਦੇ ਵੀ ਤਿੰਨਾਂ ਵਿੱਚੋਂ ਇੱਕ ਬੰਦਾ ਜਿਹੜਾ ਇਮੀਗ੍ਰੈਂਟ ਆ। ਸੋ ਉੱਥੇ ਬਹੁਤ ਵੱਡੀ ਗਿਣਤੀ 'ਚ ਲੋਕ ਬਾਹਰਲੇ ਮੁਲਕਾਂ ਦੇ ਰਹਿੰਦੇ ਆ, ਜੋ ਕਹਿੰਦੇ ਭਈ ਡੋਰ ਨੌਕਸ ਕਰ ਰਹੇ ਹੈਗੇ ਆ ਤੇ ਅਰੈਸਟ ਕਰ ਰਹੇ ਆ, ਜਿੱਥੇ ਸੈਂਕਚੁਰੀ ਪਾਲਿਸੀਜ਼ ਲਿਮਟ ਕਰਦੀਆਂ ਕੋਆਪਰੇਸ਼ਨ ਵਿਦ ਆਈਸ। New York the police ਜਿਹੜੀ ਆ ਉਹ ਕਹਿ ਰਹੀ ਆ ਵੀ ਅਸੀਂ ਕਿਸੇ ਤਰ੍ਹਾਂ ਦੀ ਜਿਹੜੀ ਹੈਲਪ ਆ ਉਹ ਆਈਸ ਦੀ ਨਹੀਂ ਕਰ ਰਹੇ ਹੈਗੇ, ਪਰ ਪੰਜ ਟੀਮਸ ਕਹਿੰਦੇ ਅਵੇਲੇਬਲ ਹੁੰਦੀਆਂ ਯੂਜ਼ਲੀ ਸਟਰੀਟ ਲੈਵਲ ਆਪਰੇਸ਼ਨ ਦੇ ਲਈ। ਇਸ ਟਾਈਮ ਬਾਰਾਂ ਟੀਮਸ ਉੱਥੇ ਇਸ ਜਿਹੜਾ ਆਪਰੇਸ਼ਨ ਆ ਉਹਦੇ ਵਿੱਚ ਹਿੱਸਾ ਲੈ ਰਹੀਆਂ।
ਜੀ ਬਿਲਕੁਲ। ਬ੍ਰੇਕ ਦਾ ਵਕਤ ਹੋ ਗਿਆ, ਬ੍ਰੇਕ ਲੈਂਦੇ ਹਾਂ। ਬ੍ਰੇਕ ਤੋਂ ਬਾਅਦ ਦੇ ਵਿੱਚ ਖਬਰਾਂ ਦਾ ਸਿਲਸਿਲਾ ਜਿਹੜਾ ਇਦਾਂ ਹੀ ਜਾਰੀ ਰਹੇਗਾ। ਜੁੜੇ ਰਹੋ Punjabi Radio U S A ਦੇ ਨਾਲ।